ਸਾਧ ਸੰਗਤ 'ਚ ਦੇਖੋ ਪਿਆਰ ਦਾ ਵੇਗ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਇਤਿਹਾਸ ਵਿੱਚ ਇੱਕ ਗਾਥਾ ਆਉਂਦੀ ਹੈ। ਦੇਖੋ, ਜਿਹਨਾਂ ਦਾ ਦਿਲੋਂ ਪਿਆਰ ਗੁਰੂ ਨਾਲ ਜੁੜ ਗਿਆ ਨਾ, ਦੁਨੀਆ ਦੀ ਕੋਈ ਤਾਕਤ ਉਹਨਾਂ ਦੇ ਪਿਆਰ ਦੇ ਵੇਗ ਨੂੰ ਪਦਾਰਥਾਂ ਦੇ ਵੱਟੇ ਖਤਮ ਨਹੀਂ ਕਰ ਸਕਦੀ, ਉਹਨਾਂ ਦੇ ਪਿਆਰ ਦੇ ਵੇਗ ਨੂੰ ਮੋੜ ਨਹੀਂ ਸਕਦੀ। ਸਾਸਾ ਰਾਮ ਦੀ ਧਰਤੀ, ਕਾਂਸੀ ਤੋਂ 30 ਕੁ ਮੀਲ ਦੀ ਜ਼ਿਆਦਾ ਦੂਰੀ ਦੇ ਉੱਤੇ ਅੱਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਇਸ ਇਲਾਕੇ ਵਿੱਚ ਗਏ ਤੇ ਇੱਥੋਂ ਦਾ ਰਹਿਣ ਵਾਲਾ ਇੱਕ ਚੱਚਾ ਫੱਗੂ, ਜਿਹੜਾ ਬੜੇ ਪਿਆਰ ਦੇ ਵਿੱਚ ਸਤਿਗੁਰੂ ਦੀ ਬੰਦਗੀ ਕਰਦਾ, ਦਿਨ ਰਾਤ ਕਿਰਤ ਕਰਦਾ, ਨਾਮ ਜਪਦਾ ਤੇ ਵੰਡ ਛਕਦਾ। ਇੱਥੋਂ ਤੱਕ ਕਈ ਵਾਰੀ ਇਹ ਸੰਗਤਾਂ ਦੇ ਕੋਲੋਂ ਭੇਟਾਵਾਂ ਇਕੱਠੀਆਂ ਕਰਕੇ ਗੁਰੂ ਦਰਬਾਰ ਦੇ ਅੰਦਰ ਵੀ ਭੇਜਦਾ ਹੈ। ਔਰ ਕਈ ਵਾਰੀ ਇਹਨੇ ਉਸ ਇਲਾਕੇ ਦੇ ਵਿੱਚੋਂ ਸੰਗਤ ਦੇ ਕੋਲੋਂ, ਕਿਉਂਕਿ ਇੱਕ ਮਸੰਦ ਹੈ ਗੁਰੂ ਘਰ ਦਾ, ਇਹਦਾ ਫਰਜ਼ ਬਣਦਾ ਸੀ, ਆਪਣਾ ਫਰਜ਼ ਨਿਭਾਉਂਦਾ ਸੀ। ਔਰ ਇਹਦੇ ਮਨ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੀਆਂ ਵਿਚਾਰਾਂ ਸੁਣ ਸੁਣ ਕੇ, ਗੁਰੂ ਦੇ ਪਿਆਰ ਦੀਆਂ ਗਥਾਵਾਂ ਸੁਣ ਸੁਣ ਕੇ, ਗੁਰੂ ਦੇ ਪ੍ਰੇਮ ਦੀ, ਪਿਆਰ ਦੀ ਇੱਕ ਤਾਂਘ ਉਤਪੰਨ ਹੋ ਗਈ। ਕਹਿੰਦੇ ਨੇ ਇੱਕ ਦਿਨ ਐਸਾ ਆਇਆ, ਚੱਚੇ ਫੱਗੂ ਨੇ ਆਪਣਾ ਬਹੁਤ ਸੁੰਦਰ ਘਰ ਬਣਾਇਆ, ਪਰ ਘਰ ਬਣਾਉਂਦਿਆਂ ਬਣਾਉਂਦਿਆਂ ਇਹਨੇ ਆਪਣੇ ਘਰ ਦਾ ਦਰਵਾਜ਼ਾ ਬੜਾ ਵੱਡਾ ਰੱਖਿਆ, ਅਗਲੇ ਪਾਸੇ ਥੋੜਾ ਜਿਹਾ ਖੁੱਲਾ ਵਿਹੜਾ ਰੱਖ ਲਿਆ। ਜਦੋਂ ਇਹਦਾ ਘਰ ਤਿਆਰ ਹੋ ਗਿਆ, ਘਰ ਦਾ ਦਰਵਾਜ਼ਾ ਬੜਾ ਵੱਡਾ ਰੱਖਿਆ, ਤੇ ਚੱਚੇ ਫੱਗੂ ਨੇ ਉਸ ਦਿਨ ਤੋਂ ਮਨ ਵਿੱਚ ਇੱਕ ਵਿਚਾਰ ਧਾਰਨ ਕੀਤੀ ਵੀ ਸੁਣਿਆ ਵੀ ਜਿਹੜਾ ਗੁਰੂ ਨੂੰ ਦਿਲੋਂ ਯਾਦ ਕਰਦਾ, ਗੁਰੂ ਉਹਦੇ ਘਰ ਜ਼ਰੂਰ ਆ ਕੇ ਆਪਣੇ ਮੁਬਾਰਕ ਚਰਨ ਪਾਉਂਦਾ। ਇਹਦੇ ਮਨ ਵਿੱਚ ਇਹ ਦਰਸ਼ਨਾਂ ਦੀ ਤਾਂਘ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਤੇ ਮਨ ਵਿੱਚ ਇੱਕੋ ਹੀ ਮੁਰਾਦ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮੇਰੇ ਘਰ ਆਉਣ ਨਾ, ਤੇ ਸਤਿਗੁਰੂ ਨੂੰ ਕਿਤੇ ਬਾਹਰ ਘੋੜੇ ਤੋਂ ਉਤਰਨਾ ਨਾ ਪਵੇ, ਸਾਹਿਬ ਘੋੜੇ ਤੇ ਚੜੇ ਚੜਾਏ ਮੇਰੇ ਘਰ ਦੇ ਅੰਦਰ ਪਹੁੰਚ ਜਾਣ। ਤਾਂ ਕਰਕੇ ਇਹਨੇ ਦਰਵਾਜ਼ਾ ਵੱਡਾ ਰੱਖਿਆ। ਜਦੋਂ ਸੰਗਤਾਂ ਨੇ ਕਹਿਣਾ, ਚੱਚੇ ਉਹ ਤੂੰ ਤੇ ਘਰ ਬੜਾ ਸੋਹਣਾ ਬਣਾਇਆ, ਤੇ ਘਰ ਏਡਾ ਸੋਹਣਾ ਬਣਾ ਕੇ ਏਡਾ ਵੱਡਾ ਦਰਵਾਜ਼ਾ ਰੱਖਣ ਦੀ ਕੀ ਲੋੜ ਸੀ? ਤੇ ਇਹਨੇ ਸਾਰਿਆਂ ਨੂੰ ਇੱਕੋ ਗੱਲ ਕਹਿਣੀ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਮੇਰੇ ਘਰ ਆਉਣਾ ਹੈ ਨਾ, ਮੈਂ ਤਾਂ ਦਰਵਾਜ਼ਾ ਵੱਡਾ ਰੱਖਿਆ ਕਿ ਕਿਤੇ ਉਹਨਾਂ ਨੂੰ ਘੋੜੇ ਤੇ ਬਾਹਰ ਉਤਰਨਾ ਨਾ ਪਵੇ, ਉਹ ਚੜੇ ਚੜਾਏ ਮੇਰੇ ਘੋੜੇ ਦੇ ਉੱਤੇ ਤੇ ਮੇਰੇ ਘਰ ਦੇ ਅੰਦਰ ਪ੍ਰਵੇਸ਼ ਕਰ ਜਾਣ। ਤੇ ਕਈਆਂ ਨੇ ਮਖੌਲ ਕਰਿਆ ਕਰਨੀ। ਹੁਣ ਦੇਖੋ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਮਖੌਲ ਕੀਤੇ ਹੋਣਗੇ। ਕਈਆਂ ਨੇ ਕਹਿਣਾ, ਲੈ ਗੁਰੂ ਤੇਗ ਬਹਾਦਰ ਸਾਹਿਬ ਜੀ ਪੰਜਾਬ ਦੀ ਧਰਤੀ ਤੇ, ਤੇ ਤੂੰ ਇੱਧਰ ਬਿਹਾਰ ਦੀ ਧਰਤੀ ਤੇ, ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਰੇ ਕੋਲ ਚੱਲ ਕੇ ਆਉਣਗੇ? ਕਹਿੰਦੇ ਬੜੇ ਲੋਕਾਂ ਨੇ ਉਹਨੂੰ ਮਿਹਣੇ ਕਮੇਣੇ ਵੀ ਮਾਰਨੇ ਕਿ ਤੂੰ ਤੇ ਐਵੇਂ ਹੀ ਘਰ ਦਾ ਦਰਵਾਜ਼ਾ ਵੱਡਾ ਰੱਖ ਕੇ ਘਰ ਦਾ ਨਾਸ ਪੁੱਟ ਲਿਆ। ਕਿਸੇ ਨੇ ਕੁਝ ਕਹਿਣਾ, ਕਿਸੇ ਨੇ ਕੁਝ ਕਹਿਣਾ ਕਿ ਤੂੰ ਛੱਡ ਗੁਰੂ ਦੇ ਆਉਣ ਦੀ ਤਾਂਘ, ਚੱਲ ਆਪਣੇ ਘਰ ਦੇ ਅੰਦਰ ਪ੍ਰਵੇਸ਼ ਕਰ। ਤੇ ਇਹਨੇ ਇੱਕੋ ਗੱਲ ਕਹਿਣੀ, ਨਹੀਂ, ਜਦੋਂ ਕੋਈ ਬੰਦਾ ਗੁਰੂ ਨੂੰ ਦਿਲੋਂ ਯਾਦ ਕਰਦਾ ਹੈ ਨਾ, ਗੁਰੂ ਉਹਦੇ ਘਰ ਜ਼ਰੂਰ ਪਹੁੰਚਦਾ ਹੈ। ਇਹਨੇ ਬੜੇ ਪਿਆਰ ਦੇ ਵੇਗ ਦੇ ਅੰਦਰ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿਨ ਰਾਤ ਯਾਦ ਕਰਨਾ। ਇੱਕ ਦਿਨ ਸਮਾਂ ਆਇਆ ਜੀ, ਗੁਰੂ ਵੀ ਪਿਆਰ ਦਾ ਬੱਝਾ ਹੋਇਆ, ਪਿਆਰ ਦਾ ਖਿੱਚਿਆ ਹੋਇਆ ਸਤਿਗੁਰ ਵੀ ਕਾਂਸੀ ਦੀ ਧਰਤੀ ਤੋਂ ਚੱਲ ਕੇ ਚੱਚੇ ਫੱਗੂ ਦੇ ਘਰ ਸਸਰਾਮ ਦੀ ਧਰਤੀ ਤੇ ਪਹੁੰਚੇ। ਜਦੋਂ ਇਸ ਇਲਾਕੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਸਹਿਤ ਪਹੁੰਚੇ ਤੇ ਕਹਿੰਦੇ ਨੇ ਚੜ੍ਹੇ ਚੜ੍ਹਾਏ ਘੋੜੇ ਤੇ ਇਹਦੇ ਘਰ ਦੇ ਅੰਦਰ ਪ੍ਰਵੇਸ਼ ਕਰ ਗਏ। ਚੱਚੇ ਫੱਗੂ ਨੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਮਦ ਸੁਣੀ, ਕਹਿੰਦੇ ਇਹਨੂੰ ਚਾਅ ਚੜ੍ਹ ਗਿਆ, ਖੁਸ਼ੀਆਂ ਦੇ ਮਲਾਰ ਚੜ੍ਹ ਗਏ। ਜਿਹੜੀ ਇਹ ਮਨ ਵਿੱਚ ਤਾਂਘ ਲੈ ਕੇ ਬੈਠਾ ਸੀ, ਅੱਜ ਉਹ ਤਾਂਘ ਪੂਰੀ ਹੋ ਗਈ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਹਦੇ ਘਰ ਪ੍ਰਵੇਸ਼ ਕਰ ਗਏ ਨਾ, ਇਹਨੂੰ ਯਕੀਨ ਨਾ ਹੋਵੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੀ ਮੇਰੇ ਘਰ ਪਹੁੰਚ ਗਏ ਨੇ। ਵਾਕਈ ਗੁਰੂ ਆਪਣੀਆਂ ਮੁਰਾਦਾਂ ਸਿੱਖ ਦੀਆਂ ਪੂਰੀਆਂ ਕਰਨ ਵਾਸਤੇ ਉਹਦੇ ਘਰ ਪਹੁੰਚ ਜਾਂਦਾ ਹੈ। ਕਹਿੰਦੇ ਚਾਅ ਚੜ੍ਹ ਗਿਆ। ਲੰਬਾ ਸਮਾਂ ਗੁਰੂ ਸਾਹਿਬ ਜੀ ਦੇ ਇੱਕ ਟੱਕ ਨਿਗਾਹ ਲਗਾ ਕੇ ਦਰਸ਼ਨ ਹੀ ਕਰਦਾ ਰਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮੇਰੇ ਘਰ ਚੱਲ ਕੇ ਆਏ ਨੇ। ਫੇਰ ਕਹਿੰਦੇ ਚੱਚੇ ਫੱਗੂ ਨੇ ਬੜਾ ਸੋਹਣਾ ਘਰ ਦੇ ਅੰਦਰੋਂ ਵਿਛਾਉਣਾ ਕੱਢਿਆ, ਬਾਹਰ ਉਹਨੇ ਸੋਹਣਾ ਬੈੱਡ ਵਿਛਾਇਆ, ਉਹਦੇ ਤੇ ਸੋਹਣੀ ਚਾਦਰ ਵਿਛਾਈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੜੇ ਪਿਆਰ ਸਹਿਤ ਬਿਠਾਇਆ। ਤੇ ਜਿਵੇਂ ਕਹਿੰਦੇ ਨੇ ਕਿਸੇ ਗਰੀਬ ਦੇ ਘਰ ਜਿਵੇਂ ਅਮੀਰ ਚਲਾ ਜਾਵੇ ਤੇ ਉਹਨੂੰ ਚਾਅ ਚੜ੍ਹ ਜਾਂਦਾ ਹੈ ਨਾ, ਚੱਚੇ ਫੱਗੂ ਦਾ ਅੱਜ ਚਾਅ ਥੰਮਿਆ ਨਹੀਂ ਜਾ ਰਿਹਾ, ਕਿਉਂਕਿ ਅੱਜ ਇੰਨਾ ਪਿਆਰ ਵੀ ਜਿਹੜੇ ਗੁਰੂ ਨੂੰ ਮੈਂ ਦਿਨ ਰਾਤ ਯਾਦ ਕਰ ਰਿਹਾ ਸਾਂ ਤੇ ਲੰਬੇ ਸਮੇਂ ਤੋਂ ਯਾਦ ਕਰ ਰਿਹਾ ਸਾਂ, ਅੱਜ ਉਹ ਗੁਰੂ ਮੇਰੇ ਘਰ ਚੱਲ ਕੇ ਆਇਆ। ਇੰਨਾ ਚਾਅ ਦੇ ਅੰਦਰ ਭਿੱਜਿਆ। ਕਹਿੰਦੇ ਜੋ ਕੁਝ ਵੀ ਘਰ ਦੇ ਅੰਦਰ ਹੈ, ਜੋ ਕੁਝ ਵੀ ਸੰਗਤਾਂ ਦੀਆਂ ਭੇਟਾਵਾਂ ਆਈਆਂ ਨੇ, ਉਹ ਸਾਰੀਆਂ ਲਿਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਰੱਖ ਦਿੱਤੀਆਂ। ਚਾਅ ਚਾਅ ਦੇ ਅੰਦਰ ਬੜੀ ਸੇਵਾ ਕੀਤੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰ-ਬਾਰ ਇਹ ਦੀਦਾਰ ਪਾ ਰਿਹਾ ਹੈ। ਤੇ ਜਿਹੜੇ ਲੋਕ ਇਹਨੂੰ ਮਿਹਣਾ ਮਾਰਦੇ ਸੀ ਨਾ ਵੀ ਕਿੱਥੇ ਪੰਜਾਬ ਦੀ ਧਰਤੀ, ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਰਹਿੰਦੇ ਨੇ, ਕਿੱਥੇ ਇਹ ਇੱਧਰ ਦਾ ਇਲਾਕਾ, ਕਿੱਥੇ ਆਉਣਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਰੇ ਘਰ, ਅੱਜ ਉਹਨਾਂ ਦੇ ਮੂੰਹ ਬੰਦ ਹੋ ਗਏ। ਜਦੋਂ ਚੱਚੇ ਫੱਗੂ ਨੇ ਸਾਰੀਆਂ ਭੇਟਾਵਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕੀਤੀਆਂ ਨਾ, ਤੇ ਇਤਿਹਾਸ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਜੀਵਨ ਦੇ ਅੰਦਰ ਦੋ ਵਾਰ ਸਿੱਖਾਂ ਦੀ ਮੰਗ ਕੇ ਭੇਟਾ ਕਬੂਲ ਕੀਤੀ ਹੈ। ਇੱਕ ਵਾਰ ਉਦੋਂ ਜਦੋਂ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬ ਰਿਹਾ ਸੀ, ਉਹਨੇ ਅਰਦਾਸ ਕੀਤੀ, 500 ਮੋਹਰਾਂ ਦੀ ਮੁਰਾਦ ਮੰਗੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਾਸਤੇ ਜਦੋਂ ਉਹ ਬਕਾਲੇ ਦੀ ਧਰਤੀ ਤੇ ਮੋਹਰਾਂ ਲੈ ਕੇ ਆਇਆ, ਸਾਰਿਆਂ ਦੇ ਅੱਗੇ ਦੋ ਦੋ ਰੱਖਦਾ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਵੀ ਉਹਨੇ ਦੂਜਿਆਂ ਦੀ ਤਰ੍ਹਾਂ ਦੋ ਮੋਹਰਾਂ ਰੱਖੀਆਂ ਤੇ ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੱਲ ਕਹੀ।
ਕਹਿਣ ਲੱਗੇ, ਦੇਖੋ, ਗੁਰੂ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਜਿੰਨੀਆਂ ਗੁਰੂ ਦੇ ਅੱਗੇ ਮੁਰਾਦ ਧਾਰਨ ਕਰੀਏ, ਓਨੀ ਭੇਟਾ ਅੱਗੇ ਰੱਖਣੀ ਚਾਹੀਦੀ ਹੈ। ਇੱਥੇ ਵੀ ਮੰਗ ਕੇ ਭੇਟਾ ਪ੍ਰਵਾਨ ਕੀਤੀ ਤੇ ਅੱਜ ਜਦੋਂ ਚੱਚੇ ਫੱਗੂ ਨੇ ਸਾਰੀਆਂ ਭੇਟਾਵਾਂ ਅੱਗੇ ਰੱਖ ਦਿੱਤੀਆਂ ਤੇ ਅੱਜ ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਤਾ ਕੀ ਕਹਿਣ ਲੱਗੇ? ਕਹਿੰਦੇ, ਚੱਚਿਆ, ਇੱਕ ਭੇਟਾ ਤੇ ਆਈ ਨਹੀਂ। ਉਹ ਸੋਚਾਂ ਵਿੱਚ ਪੈ ਗਿਆ, ਕਿਉਂਕਿ ਮਸੰਦ ਸੀ, ਕਈਆਂ ਦੇ ਘਰ ਭੇਟਾਵਾਂ ਲੈ ਕੇ ਆਉਂਦਾ ਸੀ। ਕਹਿਣ ਲੱਗਾ, ਏਡੀ ਵੱਡੀ ਸੰਗਤ ਦਾ ਏਡਾ ਵੱਡਾ ਇਕੱਠ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਝੂਠ ਥੋੜਾ ਮਾਰ ਸਕਦੇ ਨੇ। ਹੋ ਸਕਦਾ ਮੇਰੇ ਤੋਂ ਘਰ ਦੇ ਅੰਦਰ ਕੋਈ ਇੱਧਰ ਉੱਧਰ ਭੇਟਾ ਰੱਖੀ ਗਈ ਹੋਵੇ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਮੈਂ ਲਿਆ ਕੇ ਨਹੀਂ ਰੱਖੀ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਇਹ ਭੇਟਾ ਮੰਗ ਰਹੇ ਨੇ। ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਨਾ, ਇੱਕ ਭੇਟਾ ਤੇ ਆਈ ਨਹੀਂ, ਤੇ ਚੱਚੇ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦਾ, ਉਹ ਕਿਹੜੀ ਭੇਟਾ ਬਾਕੀ ਰਹਿ ਗਈ? ਘਰ ਵਾਲੀ ਨੂੰ ਜਾ ਕੇ ਕਹਿਣ ਲੱਗਾ, ਵੇਖ ਕਿਤੇ ਆਸੇ-ਪਾਸੇ ਕੋਈ ਚੀਜ਼ ਪਈ ਰਹਿ ਗਈ ਹੋਵੇ, ਝਾਤੀ ਮਾਰ ਕੇ ਵੇਖ। ਜਦੋਂ ਸਾਰਾ ਘਰ ਤਫੋਲ ਮਾਰਿਆ, ਸਾਰਾ ਕੁਝ ਚੇਤੇ ਕੀਤਾ, ਕੁਝ ਵੀ ਨਜ਼ਰ ਨਾ ਆਇਆ ਤੇ ਘਰ ਵਾਲੀ ਆ ਕੇ ਪਿਆਰ ਸਹਿਤ ਕਹਿਣ ਲੱਗੀ, ਦੇਖੋ ਜੀ, ਵੈਸੇ ਤੇ ਐਸੀ ਕੋਈ ਭੇਟਾ ਨਹੀਂ ਜਿਹੜੀ ਆਸੇ-ਪਾਸੇ ਪਈ ਰਹੀ ਹੋਵੇ, ਪਰ ਚਲੋ ਜੇ ਸਾਨੂੰ ਚੇਤਾ ਨਹੀਂ ਨਾ ਆ ਰਿਹਾ ਤੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਾ ਕੇ ਪੁੱਛ ਲਈਏ ਕਿ ਸਤਿਗੁਰੂ ਜੀ, ਅਸੀਂ ਤੇ ਅਲਪੱਗ ਜੀਵਾਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ, ਕਿ ਜੇ ਸਾਨੂੰ ਚੇਤਾ ਭੁੱਲ ਗਿਆ ਕਿਸੇ ਭੇਟਾ ਦਾ, ਤੁਸੀਂ ਚੇਤਾ ਕਰਾ ਦਿਓ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣਗੇ, ਚੱਚਾ ਜੀ, ਘਬਰਾਉਣ ਦੀ ਲੋੜ ਨਹੀਂ, ਆ ਜਿਹੜੀ ਤੇਰੇ ਘਰ ਦੇ ਅੰਦਰ ਬੇਰੀ ਲੱਗੀ ਹੈ ਨਾ, ਇਹਦੇ ਬੇਰ ਵੀ ਤਾਂ ਸਾਡੀ ਭੇਟਾ ਹੈ, ਜਾ ਜਾ ਕੇ ਉਹ ਬੇਰ ਲੈ ਕੇ ਆ। ਚੱਚਾ ਭੱਜ ਕੇ ਗਿਆ, ਉਹਨੇ ਜਾ ਕੇ ਬੇਰੀ ਦੇ ਬੇਰ ਤੋੜੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਲਿਆ ਕੇ ਭੇਟ ਕੀਤੇ। ਪਰ ਸੰਗਤ ਦੇ ਮਨ ਵਿੱਚ ਇੱਕ ਸਵਾਲ ਖੜਾ ਹੋ ਗਿਆ। ਚੱਚਾ ਤੇ ਇਹ ਗੱਲ ਜਾਣ ਗਿਆ, ਪਰ ਸੰਗਤ ਦੇ ਮਨ ਵਿੱਚ ਇਹ ਸਵਾਲ ਖੜਾ ਹੋ ਗਿਆ ਕਿ ਬੇਰੀ ਦੇ ਬੇਰ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੇਟਾ ਕਿਵੇਂ ਹੋਈ? ਕਹਿਣਗੇ, ਸੰਗਤ ਨੇ ਕਿਹਾ, ਦਾਤਾ ਜੀ, ਇਹ ਰਮਜ ਸਾਨੂੰ ਵੀ ਸਮਝਾ ਦਿਓ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਇਹ ਰਮਜ ਤੇ ਚੱਚਾ ਫੱਗੂ ਸਮਝਾਵੇਗਾ। ਚੱਚਿਆ, ਤੂੰ ਦੱਸ, ਇਹ ਬੇਰੀ ਦੇ ਬੇਰ ਸਾਡੀ ਭੇਟਾ ਕਿਵੇਂ ਹੈ? ਤੇ ਕਹਿੰਦੇ ਚੱਚੇ ਫੱਗੂ ਨੇ ਅੱਗੋਂ ਪਿਆਰ ਵਿੱਚ ਅੱਖਾਂ ਤੋਂ ਹੰਝੂ ਵਗਾਉਂਦਿਆਂ ਇਹ ਗੱਲ ਕਹੀ। ਕਹਿਣ ਲੱਗੇ, ਸਾਧ ਸੰਗਤ, ਮੈਂ ਸੀ ਗੁਰੂ ਨਾਨਕ ਦੇ ਘਰ ਦਾ ਮੰਗਤਾ ਤੇ ਮੈਂ ਥਾਂ ਥਾਂ ਤੋਂ ਜਾ ਕੇ ਇਹ ਭੇਟਾ ਮੰਗ ਕੇ ਲੈ ਕੇ ਆਉਂਦਾ ਸੀ। ਦੇਖੋ ਜੀ, ਆਪਣੇ ਵਾਸਤੇ ਮੰਗਣਾ ਤੇ ਬੜਾ ਸੌਖਾ ਹੈ, ਪਰ ਦੂਜਿਆਂ ਵਾਸਤੇ ਮੰਗਣਾ ਬੜਾ ਔਖਾ ਹੈ। ਜਦੋਂ ਭਾਈ ਸਾਹਿਬ ਜੀ ਬਾਰ-ਬਾਰ ਸੰਗਤ ਨੂੰ ਬੇਨਤੀ ਕਰਦੇ ਨੇ ਨਾ ਕਿ ਸੰਗਤ ਜੀ, ਫਲਾਣੀ ਥਾਂ ਤੇ ਕਾਰ ਭੇਟਾ ਸੰਗਤਾਂ ਦੀ ਚਾਹੀਦੀ ਹੈ, ਫਲਾਣੀ ਥਾਂ ਤੇ ਆਪਾਂ ਫਲਾਣੀ ਚੀਜ਼ ਭੇਟ ਕਰਨੀ ਹੈ, ਤੇ ਕਈ ਸੋਚਦੇ ਵੀ ਹੋਣਗੇ ਮਨ ਵਿੱਚ ਕਿ ਲੈ ਭਾਈ ਸਾਹਿਬ ਤੇ ਰੋਜ਼ ਹੀ ਕਹੀ ਜਾਂਦੇ ਨੇ। ਪਰ ਨਹੀਂ ਸਾਧ ਸੰਗਤ, ਆਪਣੇ ਵਾਸਤੇ ਮੰਗਣਾ ਤੇ ਬੜਾ ਸੌਖਾ ਹੈ, ਪਰ ਦੂਜੇ ਵਾਸਤੇ ਮੰਗਣਾ ਜਾਂ ਗੁਰੂ ਨਾਨਕ ਦੇ ਘਰ ਵਾਸਤੇ ਮੰਗਣਾ ਬੜਾ ਔਖਾ ਹੈ।
ਕਹਿੰਦੇ ਜਦੋਂ ਚੱਚੇ ਫੱਗੂ ਨੇ ਇਹ ਗੱਲ ਕਹੀ, ਕਹਿੰਦੇ ਸਾਧ ਸੰਗਤ, ਮੈਂ ਸੀ ਗੁਰੂ ਨਾਨਕ ਦੇ ਘਰ ਦਾ ਕੂਕਰ, ਮੈਂ ਥਾਂ ਥਾਂ ਤੋਂ ਕਾਰ ਭੇਟਾ ਲੈ ਕੇ ਆਉਂਦਾ ਸੀ, ਮੰਗਦਾ ਸੀ। ਇੱਕ ਘਰ ਦੇ ਅੰਦਰ ਮੈਂ ਮੰਗਣ ਵਾਸਤੇ ਗਿਆ ਤੇ ਉਹ ਬੀਬੀ ਅੱਗੇ ਝਾੜੂ ਮਾਰਦੀ ਪਈ ਸੀ। ਕਹਿੰਦੇ ਕਿ ਮੈਂ ਬੀਬੀ ਨੂੰ ਕਿਹਾ, ਜੀ ਮੈਂ ਆ ਗੁਰੂ ਨਾਨਕ ਦੇ ਘਰ ਦਾ ਕੂਕਰ ਤੇ ਮੈਨੂੰ ਬਾਬੇ ਨਾਨਕ ਦੇ ਘਰ ਵਾਸਤੇ ਕੁਝ ਨਾ ਕੁਝ ਭੇਟਾ ਜ਼ਰੂਰ ਦਿਓ। ਕਹਿੰਦੇ ਕਿ ਉਹ ਬੀਬੀ ਨੇ ਇੱਕ ਵਾਰੀ ਇਨਕਾਰ ਕੀਤਾ, ਦੋ ਵਾਰੀ ਇਨਕਾਰ ਕੀਤਾ, ਤਿੰਨ ਵਾਰੀ ਇਨਕਾਰ ਕੀਤਾ ਤੇ ਮੈਂ ਅੱਗੋਂ ਬਾਰ-ਬਾਰ ਬੇਨਤੀ ਕੀਤੀ ਕਿ ਮੈਂ ਭੇਟਾ ਲਏ ਤੋਂ ਬਿਨਾਂ ਵਾਪਸ ਨਹੀਂ ਪਰਤਣਾ, ਭਾਵੇਂ ਕੁਝ ਦੇ ਦਿਓ। ਤੇ ਕਹਿੰਦੇ ਉਹ ਬੀਬੀ ਝਾੜੂ ਮਾਰ ਰਹੀ ਸੀ, ਉਹ ਕਹਿਣ ਲੱਗੀ, ਹੋਰ ਤੇ ਕੁਝ ਨਹੀਂ, ਮੇਰੇ ਕੋਲ ਤੇ ਕੂੜਾ ਹੀ ਹੈ। ਤੇ ਚੱਚਾ ਫੱਗੂ ਜੀ ਕਹਿੰਦੇ ਮੈਂ ਲੜਿਆ ਨਹੀਂ, ਮੈਂ ਕਿਹਾ ਚੱਲ ਕੂੜਾ ਹੀ ਪਾ ਦਿਓ, ਪਰ ਕੁਝ ਤੇ ਦੇ ਰਹੇ ਹੋ ਨਾ ਬਾਬੇ ਨਾਨਕ ਦੇ ਘਰ ਨੂੰ। ਕਹਿੰਦੇ ਉਹਨੇ ਕੂੜਾ ਚੁੱਕਿਆ ਤੇ ਮੇਰੀ ਝੋਲੀ 'ਚ ਪਾ ਦਿੱਤਾ, ਮੈਂ ਇਨਕਾਰ ਨਹੀਂ ਕੀਤਾ। ਕਹਿੰਦੇ ਮੈਂ ਉਹ ਕੂੜਾ ਲੈ ਕੇ ਘਰ ਆਇਆ, ਘਰ ਲਿਆ ਕੇ ਜਦੋਂ ਉਹ ਕੂੜਾ ਫਰੋਲਿਆ ਨਾ, ਉਹ ਕੂੜੇ ਦੇ ਵਿੱਚੋਂ ਇੱਕ ਬੇਰ ਦੀ ਗਿਟਕ ਨਿਕਲੀ। ਕਹਿੰਦੇ ਕਿ ਮੈਂ ਉਹ ਗਿਟਕ ਆਪਣੇ ਘਰ ਦੇ ਅੰਦਰ ਬੀਜੀ, ਉਹ ਬੇਰ ਦੀ ਗਿਟਕ ਤੋਂ ਅੱਜ ਏਡਾ ਵੱਡਾ ਬੇਰ ਪੈਦਾ ਹੋ ਗਿਆ। ਅੱਜ ਉਹ ਬੇਰੀ ਨੂੰ ਬੇਰ ਲੱਗੇ ਨੇ। ਤੇ ਧੰਨ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਉਹ ਸਿੱਖ ਦੀ ਕੀਤੀ ਹੋਈ ਭੇਟਾ, ਭਾਵੇਂ ਕਿ ਉਹ ਕੂੜੇ ਦੀ ਭੇਟਾ ਸੀ, ਪਰ ਉਹਨੂੰ ਵੀ ਪਿਆਰ ਸਹਿਤ ਆ ਕੇ ਗੁਰੂ ਸਾਹਿਬ ਜੀ ਨੇ ਕਬੂਲ ਕੀਤਾ ਹੈ। ਸਾਧ ਸੰਗਤ ਜੀ, ਇੱਦਾਂ ਗੁਰੂ ਜੀ ਦੇ ਪਿਆਰ ਦੇ ਵਿੱਚ ਭਿੱਜਿਆ ਹੋਵੇ ਨਾ, ਇੱਕ ਤੇ ਉਹਦੇ ਮਨ ਦੀਆਂ ਜਾ ਕੇ ਤਾਂਘਾਂ ਪੂਰੀਆਂ ਕਰਦਾ। ਤਾਂ ਭਾਈ ਗੁਰਦਾਸ ਨੇ ਬਚਨ ਕਹੇ ਨੇ, ਕਹਿੰਦੇ ਗੁਰੂ ਪਿਆਰ ਦਾ ਭੁੱਖਾ ਹੈ।